ਅਕਸਰ ਤੁਸੀਂ ਫਿਲਮਾਂ ਦੇ ਵਿੱਚ ਪੁਲਿਸ ਨੂੰ ਬਦਮਾਸ਼ਾਂ ਦਾ ਪਿੱਛਾ ਕਰਦੇ ਜਾਂ ਫਿਰ ਉਹਨਾਂ ਨੂੰ ਚੇਸ ਕਰਦੇ ਤਾਂ ਦੇਖਿਆ ਹੋਵੇਗਾ, ਪਰ ਪੰਜਾਬ 'ਚੋਂ ਇੱਕ ਅਜਿਹੀ ਵੀਡੀਓ ਹੁਣ ਸਾਹਮਣੇ ਆਈ ਹੈ ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਤਾਂ ਫਿਲਮੀ ਸੀਨਾਂ ਨੂੰ ਵੀ ਪਿੱਛੇ ਛੱਡ ਦਿੱਤਾ ਗਿਆ ਹੈ। ਦਰਅਸਲ ਇਹ ਵੀਡੀਓ ਜਿਹੜੀ ਹੈ ਪਟਿਆਲਾ ਤੋਂ ਪਾਤੜਾਂ ਤੱਕ ਦੀ ਜਿਹੜੇ ਰਾਸਤੇ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਹਾਈਵੇ ਦੇ ਉੱਤੇ ਟਰੱਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਜਦੋਂ ਮੁਲਾਜ਼ਮ ਦੇ ਵੱਲੋਂ ਟਰੱਕ ਨੂੰ ਹੱਥ ਦਿੱਤਾ ਜਾਂਦਾ ਤਾਂ ਟਰੱਕ ਡਰਾਈਵਰ ਮੁਲਾਜ਼ਮ ਨੂੰ ਹੀ ਜਿਹੜਾ ਦਰੜਨ ਦੀ ਕੋਸ਼ਿਸ਼ ਕਰਦਾ ਹੈ। ਉਸ ਤੋਂ ਬਾਅਦ ਸਾਰੀ ਵੀਡੀਓ ਜਿਹੜੀ ਹੈ ਗੱਡੀ ਤੋਂ ਅੰਦਰ ਦੀ ਬਣਾਈ ਜਾ ਰਹੀ ਹੈ। ਤਾਂ ਮਿਲ ਰਹੀ ਜਾਣਕਾਰੀ ਦੇ ਅਨੁਸਾਰ ਦੱਸ ਦਈਏ ਕਿ ਪੰਜਾਬ ਗੌ ਰਕਸ਼ਾ ਦਲ ਤੇ ਪੰਜਾਬ ਪੁਲਿਸ ਦੇ ਵੱਲੋਂ ਜਿਹੜਾ ਇਹ ਆਪਰੇਸ਼ਨ ਚਲਾਇਆ ਗਿਆ। ਕਿਤੋਂ ਸੂਚਨਾ ਮਿਲੀ ਕਿ ਇੱਕ ਕੈਂਪਰ ਦੇ ਅੰਦਰ, ਹਰਿਆਣਾ ਨੰਬਰ ਜਿਹੜਾ ਕੈਂਪਰ ਹੈ, ਉਸ ਦੇ ਅੰਦਰ ਗਊਆਂ ਦੀ ਤਸਕਰੀ ਕੀਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਪਟਿਆਲਾ ਤੋਂ ਲੈ ਕੇ ਪਾਤੜਾਂ ਤੱਕ ਪੰਜਾਬ ਪੁਲਿਸ ਦੇ ਗਊ ਰੱਖਿਆ ਦਲ ਦੀਆਂ ਗੱਡੀਆਂ ਜਿਹੜੀਆਂ ਨੇ ਇਸ ਕੈਂਪਰ ਨੂੰ ਚੇਸ ਕਰਦੀਆਂ ਨੇ, ਤੇ ਜਦੋਂ ਇਹ ਚੇਜ਼ ਕਰਦੀਆਂ ਨੇ ਤਾਂ ਉਸ ਤੋਂ ਬਾਅਦ ਟਰੱਕ ਡਰਾਈਵਰ ਦੇ ਵੱਲੋਂ ਟਰੱਕ ਨੂੰ ਜਿਹੜਾ ਹੈ ਇੱਕ ਥਾਂ ਦੇ ਉੱਤੇ ਛੱਡ ਕੇ ਉਸ ਤੋਂ ਬਾਅਦ ਮੌਕੇ ਤੇ ਫਰਾਰ ਹੋਇਆ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਜਿਹੜਾ ਹੈ ਤੇ ਗਊ ਰੱਖਿਆ ਦਲ ਇਹਨਾਂ ਗਊਆਂ ਨੂੰ ਰੈਸਕਿਊ ਕਰ ਲੈਂਦਾ ਹੈ, ਪਰ ਕੁਝ ਸਮੇਂ ਬਾਅਦ ਹੀ ਜਿਹੜੀ ਇਹ ਖਬਰ ਆਂਦੀ ਹੈ ਕਿ ਜੋ ਟਰੱਕ ਡਰਾਈਵਰ ਹੈ ਉਸ ਦਾ ਕਾਰ ਦੇ ਨਾਲ ਹਾਦਸਾ ਹੋ ਗਿਆ, ਤੇ ਉਸ ਤੋਂ ਬਾਅਦ ਉਸ ਟਰੱਕ ਚਾਲਕ ਨੂੰ ਵੀ ਜਿਹੜਾ ਹੈ ਉਹ ਕਾਬੂ ਕਰ ਲਿਆ ਜਾਂਦਾ, ਤੇ ਹੁਣ ਪੁਲਿਸ ਹਿਰਾਸਤ ਦੇ ਵਿੱਚ ਉਹ ਜਿਹੜਾ ਟਰੱਕ ਡਰਾਈਵਰ ਹੈ ਉਹ ਦੱਸਿਆ ਜਾ ਰਿਹਾ ਹੈ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਬਾਰ-ਬਾਰ ਟਰੱਕ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਸਾਇਰਨ ਤੱਕ ਜਿਹੜਾ ਹੂਟਰ, ਪੁਲਿਸ ਦੇ ਸਾਇਰਨ ਜਿਹੜੇ ਨੇ ਉਹ ਵੀ ਮਾਰੇ ਜਾ ਰਹੇ ਨੇ, ਪਰ ਟਰੱਕ ਡਰਾਈਵਰ ਜਿਹੜਾ ਨਾ ਤਾਂ ਸਾਈਡ ਦੇ ਰਿਹਾ, ਉਲਟਾ ਬ੍ਰੇਕ ਮਾਰ ਕੇ ਕਿਸੇ ਵੱਡੇ ਹਾਦਸੇ ਨੂੰ ਜਿਹੜਾ ਉਹ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ, ਪਰ ਫਿਰ ਵੀ ਪੁਲਿਸ ਤੇ ਗੋਰੱਖਿਆ ਦਲ ਦੇ ਵੱਲੋਂ ਜਿਹੜਾ ਹੈ ਭਾਰੀ ਗੱਡੀਆਂ ਦੇ ਨਾਲ ਚੇਸ ਕੀਤਾ ਜਾਂਦਾ ਹੈ। ਓਵਰ ਸਪੀਡ ਕਰਕੇ ਜਿਹੜਾ ਹੈ ਗੱਡੀਆਂ ਦੇ ਨਾਲ ਚੇਸ ਕੀਤਾ ਜਾਂਦਾ। ਤਾਂ ਦੋ ਗੱਡੀਆਂ ਵੀ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਇਹ ਪੰਜਾਬ ਪੁਲਿਸ ਤੇ ਗੋਰੱਖਿਆ ਦਲ ਦੀਆਂ ਜਿਹੜੀਆਂ ਨੇ ਗੱਡੀਆਂ ਦੱਸੀਆਂ ਜਾ ਰਹੀਆਂ ਨੇ, ਤੇ ਉਸ ਤੋਂ ਬਾਅਦ ਜਿਹੜਾ ਜਾ ਕੇ ਅੱਗੇ ਇਸ ਗਊ ਤਸਕਰ ਨੂੰ ਜਿਹੜਾ ਉਹ ਫੜ ਲਿਆ ਜਾਂਦਾ ਹੈ। ਤਾਂ ਪੰਜਾਬ ਦੇ ਵਿੱਚ ਲਗਾਤਾਰ ਗਊ ਤਸਕਰੀ ਦੇ ਮਾਮਲੇ ਜਿਹੜਾ ਨੇ ਉਹ ਵਧਦੇ ਜਾ ਰਹੇ ਨੇ, ਤੇ ਪੰਜਾਬ ਗੌ ਰੱਖਿਆ ਦਲ ਤੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਇਹਨਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੇ ਪਿਛਲੇ ਦਿਨਾਂ ਦੀ ਜੇਕਰ ਗੱਲ ਦੱਸੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚੋਂ ਵੀ ਇੱਕ ਅਜਿਹੀ ਖਬਰ ਸਾਹਮਣੇ ਆਈ ਸੀ, ਜਿੱਥੇ ਜਿਹੜਾ ਹਿੰਦੂ ਜਥੇਬੰਦੀਆਂ ਤੇ ਪੁਲਿਸ ਦੇ ਵੱਲੋਂ ਇੱਕ ਗਊਆਂ ਦਾ ਮਾਂਸ ਵੇਚਣ ਵਾਲੀ ਫੈਕਟਰੀ ਦਾ ਜਿਹੜਾ ਪਰਦਾ ਫਾਸ਼ ਕੀਤਾ ਗਿਆ ਸੀ। ਤਾਂ ਤਸਵੀਰਾਂ ਤੁਸੀਂ ਦੇਖਿਆ ਨੇ, ਤੇ ਹੁਣ ਇੱਕ ਵਾਰੀ ਤੁਹਾਡੇ ਨਾਲ ਉਹ ਵੀਡੀਓ ਵੀ ਸਾਂਝੀ ਕਰ ਦਿੰਦੇ ਹਾਂ।
ਚੱਲ ਚੱਲ ਚੱਲ, ਉਸ ਨੂੰ ਮਾਰ ਹਨੀ ਨੂੰ ਫੋਨ, ਉਸ ਨੂੰ ਅੱਗੇ ਵਿੱਕੀ ਨੂੰ।
ਵਿੱਕੀ ਅੱਗੇ ਆ ਰਿਹਾ ਲਾਲ ਰੰਗ ਦਾ ਐਸ਼ਰ।
ਉਹ ਲੈ ਗਿਆ ਮੋੜ ਕੇ, ਉਹ ਲੈ ਗਿਆ ਮੋੜ ਕੇ।
ਵਾਪਸ ਭਵਾਨੀਗੜ੍ਹ ਨੂੰ ਪਾਲੀ ਗੱਡੀ ਇਹਨੇ ਮੋੜ ਕੇ ਪਟਿਆਲੇ ਤੋਂ।
ਉਹ ਸਾਡੇ ਸਟੀਲ ਪ੍ਰਧਾਨ ਜੀ ਜੋ ਆ ਆਲ ਮੁਖ ਭਾਰਤ ਕੇ। ਤੂੰ ਗੱਡੀ ਫੜਾ ਮੈਨੂੰ। ਤੂੰ ਗੱਡੀ ਚੱਲਦੀ ਛੱਡਦੀ, ਉਹ ਛਾਲ ਮਾਰ ਕੇ ਦੌੜ ਗਿਆ, ਹੁਣ ਭੱਜ ਗਿਆ ਹੈਗਾ।